ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ।
Ajit WebTV ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰ ਇਕਬਾਲ ਸਿੰਘ ਖਾਲਸਾ। ਅੱਜ ਹਲਕਾ ਸ਼ੁਤਰਾਣਾ ਦੇ ਵਿਧਾਇਕ Kulwant Singh Bazigar ਵੱਲੋਂ ਅਤੇ ਹਲਕਾ ਸ਼ੁਤਰਾਣਾ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਟੀਮ ਹੈ, ਇਹਦੇ ਵੱਲੋਂ ਜਿਹੜੇ Punjab ਦੇ ਵਿੱਚ ਜਿਹੜੇ ਹੜ੍ਹ ਆਏ ਨੇ, ਉਹਨੂੰ ਲੈ ਕੇ ਸੁੱਖ ਸ਼ਾਂਤੀ ਲਈ ਔਰ ਜਿਹੜੇ ਹਾਲਾਤ ਨੇ ਉਹਨਾਂ ਨੂੰ ਠੀਕ ਹੋਣ ਦੇ ਲਈ ਜਿਹੜੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਿਹੜੀ ਅੱਜ ਉਹ ਅਰਦਾਸ ਕੀਤੀ ਗਈ ਹੈ। ਅਤੇ ਜੋ ਹਲਕਾ ਸ਼ੁਤਰਾਣਾ ਦੇ ਵਿੱਚ ਜੋ ਘੱਗਰ ਦਰਿਆ ਦਾ ਅਜੇ ਜੋ ਪਾਣੀ ਜਿਹੜਾ ਓਵਰਫਲੋ ਤੋਂ ਬਚਾਇਆ, ਉਹਦੇ ਲਈ ਸ਼ੁਕਰਾਨੇ ਲਈ ਵੀ ਅਰਦਾਸ ਕੀਤੀ ਗਈ ਹੈ। ਸੋ ਅਸੀਂ ਗੱਲ ਕਰਾਂਗੇ ਹਲਕਾ ਸ਼ੁਤਰਾਣਾ ਦੇ ਵਿਧਾਇਕ Kulwant Singh Bazigar ਨਾਲ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਸੋ ਗੱਲ ਕਰਦੇ ਹਾਂ Kulwant Singh Bazigar ਨਾਲ।
ਪਹਿਲਾਂ ਤਾਂ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟ-ਕੋਟ ਧੰਨਵਾਦ ਕਰਦਾ ਤੇ ਪ੍ਰਣਾਮ ਕਰਦਾ। ਗੁਰਬਾਣੀ ਦਾ ਫਰਮਾਨ ਹੈ ਕਿ ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੇ ਕੀਜੇ ਅਰਦਾਸ। ਸੋ ਉਸ ਮਾਲਕ ਦਾ ਓਟ ਆਸਰਾ ਲੈਣ ਵਾਸਤੇ ਇੱਥੇ ਪਹੁੰਚੇ ਹਾਂ ਜੀ। ਪੂਰੀ ਕਮੇਟੀ ਔਰ ਹਲਕੇ ਸ਼ੁਤਰਾਣੇ ਚੋਂ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਸਾਹਿਬਾਨ ਉਸ ਮਾਲਕ ਦੇ ਚਰਨਾਂ 'ਚ ਅਰਦਾਸ ਕਰੀ ਹੈ, ਕਿਉਂਕਿ ਆ ਪਿਛਲੇ ਦਿਨਾਂ ਦੇ ਵਿੱਚ ਹੜ੍ਹਾਂ ਦੀ ਬਹੁਤ ਵੱਡੀ ਕਰੋਪੀ ਆਈ, ਬਹੁਤ ਵੱਡਾ ਜਿਹੜਾ ਪਸ਼ੂਆਂ ਦਾ ਨੁਕਸਾਨ ਹੋ ਗਿਆ ਔਰ 46 ਦੇ ਕਰੀਬ ਜਿਹੜੀਆਂ ਉਹ ਮੌਤਾਂ ਹੋ ਗਈਆਂ। ਔਰ ਹਲਕੇ ਸ਼ੁਤਰਾਣੇ ਦੇ ਵਿੱਚ ਵੀ ਲਗਾਤਾਰ ਅੱਜ 10 ਦਿਨ ਦੇ ਕਰੀਬ ਹੋ ਗਏ ਨੇ ਜਿਹੜਾ ਪਾਣੀ ਹੈ ਲਗਾਤਾਰ ਉਹ ਜਿਹੜਾ ਵੱਧ ਰਿਹਾ। ਸੋ ਮੈਂ ਸਾਰੇ ਹਲਕੇ ਦੇ ਲੋਕਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਦਿਨ ਰਾਤ ਇੱਕ ਕਰਕੇ ਉੱਥੇ ਮਿਹਨਤ ਕਰ ਰਹੇ ਨੇ। ਸੋ ਅਸੀਂ ਪਾਣੀ ਨੂੰ ਹੈ ਜਿਹੜਾ ਉਹ ਬਚਾਇਆ ਹੋਇਆ। ਸੋ ਕਿਉਂਕਿ ਮੈਨੂੰ ਲੋਕਾਂ ਨੇ ਇੱਥੇ ਫਤਵਾ ਦਿੱਤਾ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਸੋ ਕੱਲ੍ਹ ਸਾਡੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਸਾਡੇ ਆਗੂ ਸਾਹਿਬਾਨ ਸੀਗੇ, ਸੋ ਸਾਰਿਆਂ ਨੇ ਰਲ ਕੇ ਉਪਰਾਲਾ ਕਰਿਆ ਕਿ ਇਹ ਜਿਹੜੀ ਹੜ੍ਹ ਦੀ ਮਾਰ ਹੈ, ਇਹ ਹਰ ਸਾਲ ਹੈ ਜਿਹੜੀ ਸਾਡੇ ਸਿਰਾਂ ਤੇ ਆ ਕੇ ਡਿੱਗਦੀ ਹੈ ਔਰ ਇਸ ਮਾਰ ਥੱਲੇ ਜਿਹੜਾ ਵੀ ਬੰਦਾ ਆ ਜਾਂਦਾ ਹੈ, ਉਹ 8-8, 10-10 ਸਾਲ ਨਹੀਂ ਉੱਠਦਾ। ਅਜੇ ਤਾਂ ਸਾਨੂੰ 23 ਜਿਹੜਾ ਸੀਗਾ ਉਹ ਹੀ ਨਹੀਂ ਸੀ ਭੁੱਲ ਰਿਹਾ, ਉਹਦਾ ਹੀ ਅਜੇ ਕਰਜ਼ਾ ਜਿਹੜਾ ਸਿਰੋਂ ਨਹੀਂ ਸੀ ਲਹਿ ਰਿਹਾ ਔਰ ਜਿਹੜੀ ਨਵੀਂ ਆਫਤ ਫਿਰ ਸਾਡੇ ਸਿਰ ਤੇ ਜਿਹੜੀ ਚੱਲ ਰਹੀ ਹੈ। ਇਸ ਕਰਕੇ ਮਾਲਕ ਦੇ ਚਰਨਾਂ 'ਚ ਅਰਦਾਸ ਕਰਾਈ ਸੀ ਕਿ ਸੱਚੇ ਪਾਤਸ਼ਾਹ ਸਾਡੇ ਤੇ ਮਿਹਰ ਕਰਿਓ, ਹੱਥ ਮਿਹਰ ਦਾ ਰੱਖਿਓ। ਇਸੇ ਕਰਕੇ ਅੱਜ ਜਿਹੜੀ ਅਰਦਾਸ ਕਰਾਈ ਸੀ। ਸੋ ਮੈਂ ਅੱਜ ਇੱਕ ਬੇਨਤੀ ਹੋਰ ਕਰਦਾ ਕਿ ਹਰ ਵਾਰ ਪਾਣੀ ਆਉਂਦਾ ਹੈ, ਅਸੀਂ ਲੋਕ ਜਿਹੜਾ ਉਹ ਭੁੱਲ ਜਾਂਦੇ ਹਾਂ।
ਪਰ ਅੱਜ ਮੈਂ ਸਾਡੇ ਸਾਰੇ ਆਗੂ ਸਾਹਿਬਾਨਾਂ ਨੇ ਕਿਹਾ ਕਿ ਆਪਾਂ ਵੀ ਕੁਝ ਉਪਰਾਲਾ ਕਰੀਏ, ਕੋਈ ਮਦਦ ਕਰੀਏ। ਸੋ ਮੈਂ ਜਦੋਂ ਪਾਣੀ ਉਤਰਦਾ, ਪਾਣੀ ਉਤਰਨ ਤੋਂ ਉਪਰੰਤ ਲੋਕ ਅਗਰ ਬੰਨ੍ਹ ਬੰਨ੍ਹਣ ਨੂੰ ਤਿਆਰ ਨੇ ਤਾਂ ਮੈਂ 50,000 ਡੀਲਰ ਹੈ ਜਿਹੜਾ 50,000 ਲੀਟਰ ਡੀਜ਼ਲ ਹੈ ਜਿਹੜਾ, ਉਹ ਮੈਂ ਆਪਣੇ ਕੋਲੋਂ ਦਊਂਗਾ, ਆਪਣੇ ਹਲਕੇ ਵੱਲੋਂ ਦਊਂਗਾ ਕਿ ਜਿਹੜਾ ਉਸ 'ਤੇ ਆਪਾਂ ਆਪਣੇ ਸੰਦ ਲੈ ਕੇ ਆਪਾਂ ਉਸ ਬੰਨ੍ਹ ਨੂੰ ਬੰਨ੍ਹ ਸਕੀਏ। ਸੋ ਅੱਜ ਅਰਦਾਸ ਕਰੀ ਹੈ ਮਾਲਕ ਦੇ ਚਰਨਾਂ ਵਿੱਚ ਔਰ ਅਰਦਾਸ ਸਾਡੀ ਉਹ ਮਾਲਕ ਜ਼ਰੂਰ ਕਬੂਲ ਕਰਨਗੇ। ਸੋ ਮੈਂ ਫੇਰ ਦੁਬਾਰਾ ਬੇਨਤੀ ਕਰਦਾ ਕਿ 50,000 ਲੀਟਰ ਜਿਹੜਾ ਡੀਜ਼ਲ ਹੈ, ਪਾਣੀ ਉਤਰਨ ਤੋਂ ਉਪਰੰਤ ਜਦੋਂ ਵੀ ਆਪਣੇ ਟਰੈਕਟਰ ਲੈ ਕੇ, ਆਪਣੇ ਸੰਦ ਸੱਪੇ ਲੈ ਕੇ ਬੰਨ੍ਹ ਬੰਨ੍ਹਣ ਲਈ ਤੁਸੀਂ ਤਿਆਰ ਹੋਵੋਗੇ ਤਾਂ 50,000 ਲੀਟਰ ਮੈਂ ਤੇਲ ਦਊਂ।
ਕਿਹੜਾ ਏਰੀਆ ਜਿਹੜਾ ਹੈਗਾ, ਜਿਹੜੇ ਜਿਹੜੇ ਬੰਨ ਬੰਨ੍ਹਣ ਵਾਲੇ ਹੈਗੇ ਨੇ, ਕਿਹੜੇ ਕਿਹੜੇ ਪਿੰਡ ਦੇ ਦੱਸ ਦਿਓ ਨਾਲ।
ਦੇਖੋ, ਇਹ ਮਰੋੜੀ ਤੋਂ ਲੈ ਕੇ ਸਪਰੇੜੀ, ਛੰਨਾ, ਉੱਥੋਂ ਲੈ ਕੇ ਹਰਚੰਦਪੁਰਾ, ਬਾਦਸ਼ਾਹਪੁਰ, ਸ਼ੁਤਰਾਣਾ, ਆਪਣੇ ਕਰੀਮਨਗਰ, ਰਸੌਲੀ, ਤਈਪੁਰ, ਮਤੌਲੀ, ਸ਼ੁਤਰਾਣਾ ਆ ਗਿਆ, ਆਪਣੇ ਖਨੌਰੀ ਨੂੰ ਜਿਹੜੀ ਹੱਦ ਤੱਕ ਲੱਗਦੀ ਹੈ, ਇਹ ਸਾਰੀ ਜਿਹੜੀ ਮਾਰ ਹੈ ਸਾਨੂੰ ਉਹ ਪਾਣੀ ਦੀ ਹੱਦ। ਸਾਡੇ ਸਾਰੇ ਬਲਾਕ ਦੇ ਪ੍ਰਧਾਨ, ਸਾਡੇ ਆਗੂ ਸਾਹਿਬਾਨ ਸਾਰੇ ਹੀ ਉੱਥੇ ਡਟੇ ਹੋਏ ਨੇ। ਅਲੱਗ-ਅਲੱਗ ਟੀਮਾਂ ਬਣਾ ਕੇ ਅਸੀਂ ਲੋਕਾਂ ਦੇ ਵਿੱਚ ਵੜੇ ਹੋਏ ਹਾਂ ਔਰ ਪ੍ਰਸ਼ਾਸਨ ਵੀ ਔਰ ਮਿਲਟਰੀ ਵੀ ਲਗਾਤਾਰ ਜਿਹੜਾ ਸਾਥ ਦੇ ਰਹੀ ਹੈ। ਸੋ ਅਸੀਂ ਸਰਕਾਰ ਹੈ ਜਿਹੜੀ ਪੂਰੀ ਉੱਥੇ ਤਨਦੇਹੀ ਦੇ ਨਾਲ ਲੱਗੀ ਹੋਈ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਅਣਗਹਿਲੀ ਨਹੀਂ ਵਰਤੀ ਜਾ ਰਹੀ ਉੱਥੇ।
ਚੇਅਰਮੈਨ ਸਾਹਿਬ।
ਦੇਖੋ ਜੀ, ਜਿਵੇਂ ਆਪਾਂ ਨੂੰ ਪਤਾ ਹੈ ਸਾਰੇ Punjab ਵਿੱਚ ਹੜ੍ਹਾਂ ਦੀ ਕਰੋਪੀ ਜਿਹੜੀ ਮਾਰ ਚੱਲ ਰਹੀ ਹੈ, ਉਸੇ ਤਹਿਤ ਅੱਜ ਐਮਐਲਏ ਸਾਹਿਬ ਵੱਲੋਂ, ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਵੱਲੋਂ ਤੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਉਹ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਹੈ ਵੀ ਜਿਵੇਂ Punjab ਵਿੱਚ ਆਪਾਂ ਦੇਖ ਰਹੇ ਹਾਂ ਦੂਜੀ ਸਾਈਡ ਤੇ ਕਿੰਨਾ ਨੁਕਸਾਨ ਹੋ ਰਿਹਾ ਹੈ, ਪਰ ਹਜੇ ਆਪਣੇ ਇਲਾਕਾ ਜਿਹੜਾ ਹਲਕਾ ਸ਼ੁਤਰਾਣਾ ਹੈ, ਹਜੇ ਪ੍ਰਮਾਤਮਾ ਦੀ ਕਿਰਪਾ ਨਾਲ ਹਜੇ ਆਪਣਾ ਬਚਾਅ ਹੈ। ਉਸੇ ਤਹਿਤ ਇਹ ਸੱਚੇ ਮਨ ਨਾਲ ਅਰਦਾਸ ਕੀਤੀ ਗਈ ਵੀ ਜਿਹੜਾ ਪਾਣੀ ਦਾ ਵਹਾਅ ਹੈ ਉਹ ਜਲਦੀ ਘਟੇ ਤੇ ਜਿਹੜੀਆਂ ਕਿਸਾਨਾਂ ਦੀਆਂ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਨੇ ਉਹ ਸਹੀ ਤਰੀਕੇ ਨਾਲ ਮੰਡੀ 'ਚ ਆਉਣ ਤੇ ਸਰਬੱਤ ਦੇ ਭਲੇ ਲਈ ਅੱਜ ਅਰਦਾਸ ਕੀਤੀ ਗਈ ਸਾਰੇ ਸਮੂਹ ਆਪਣੀ ਪਾਰਟੀ ਵੱਲੋਂ। ਤੇ ਇਹੀ ਅਰਦਾਸ ਹੈ ਸੱਚੇ ਪਾਤਸ਼ਾਹ ਵੀ Punjab ਦੇ ਵਿੱਚ ਜਿਹੜਾ ਇਹ ਕਰੋਪੀ ਵਾਪਰੀ ਏ, ਇਹਦੇ ਤੋਂ ਲੋਕਾਂ ਨੂੰ ਫਿਰ ਉਠਾਏ ਤੇ ਜਿਹੜਾ ਕਹਿਰ ਏ ਜਿਹੜਾ ਛੇਤੀ ਖਤਮ ਹੋਏ।
ਇਹ ਸਨ ਹਲਕਾ ਸ਼ੁਤਰਾਣਾ ਦੇ ਵਿਧਾਇਕ Kulwant Singh Bazigar, ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਉਹਨਾਂ ਦੇ ਵੱਲੋਂ ਘੱਗਰ ਦਰਿਆ ਦੇ ਵਿੱਚ ਜਿਹੜਾ ਪਾਣੀ ਹੈ, ਉਹ ਪਾਣੀ ਜਦੋਂ ਪੱਧਰ ਥੱਲੇ ਹੋ ਜਾਏਗਾ, ਪਾਣੀ ਉਤਰ ਜਾਵੇਗਾ ਤੇ 50,000 ਜਿਹੜਾ ਲੀਟਰ ਡੀਜ਼ਲ ਹੈ ਉਹ ਜਿਹੜਾ ਹਲਕੇ ਸ਼ੁਤਰਾਣੇ ਦੇ ਜਿਹੜੇ ਘੱਗਰ ਦਰਿਆ ਦੇ ਜਿਹੜੇ ਬੰਨ੍ਹ ਮਜ਼ਬੂਤ ਕਰਨ ਲਈ ਕਿਸਾਨਾਂ ਨੂੰ ਟਰੈਕਟਰਾਂ ਦੇ ਵਿੱਚ ਜਾਂ ਹੋਰ ਸੰਦਾਂ ਦੇ ਵਿੱਚ ਜੋ ਡੀਜ਼ਲ ਪਾਉਣ ਦੀ ਲੋੜ ਪਵੇਗੀ, ਤਾਂ ਉਹਦੇ ਲਈ 50,000 ਲੀਟਰ ਜਿਹੜਾ ਡੀਜ਼ਲ ਹੈ ਉਹ ਹਲਕਾ ਸ਼ੁਤਰਾਣਾ ਦੇ ਵਿਧਾਇਕ Kulwant Singh Bazigar ਦੇ ਵੱਲੋਂ ਜਿਹੜਾ ਉਹ ਦਿੱਤਾ ਜਾਣਾ ਹੈ। ਸੋ ਤੁਸੀਂ ਦੇਸ਼ ਦੁਨੀਆ ਦੀ ਤਾਜ਼ਾ ਖਬਰਾਂ ਦੇਖਣ ਦੇ ਲਈ ਬਣੇ ਰਹੋ Ajit WebTV ਦੇ ਨਾਲ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.